ਹਾਂਜੀ ਮਿੱਤਰੋ, ਕੀ ਹਾਲ ਚਾਲ? ਆ ਗਏ ਆਪਾਂ ਇੱਕ ਹੋਰ ਬਹੁਤ ਹੀ ਘੈਂਟ ਤੇ ਫਨੀ ਜਿਹੀ ਵੀਡੀਓ ਦੇ ਨਾਲ। ਅੱਜ ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਮਾਫੀ ਤੇ ਇੱਕ ਛੋਟੀ ਜਿਹੀ ਗੱਲ। ਵੀਡੀਓ ਦਸ ਪੰਦਰਾਂ ਮਿੰਟ ਦੀ ਹੁੰਦੀ ਹੈ, ਇੱਕ ਮਿੰਟ ਦੀ ਵੀਡੀਓ ਤੁਹਾਨੂੰ ਨਾ ਪਸੰਦ ਆਵੇ ਤਾਂ ਉਹਨੂੰ ਇਗਨੋਰ ਕਰ ਦਿਆ ਕਰੋ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਪਿਛਲੀ ਵੀਡੀਓ ਤੇ ਦੋ ਤਿੰਨ comment ਸੀ ਕਿ ਬਾਈ ਇਸ ਬਾਬੇ ਦਾ ਜਾਂ ਇਸ ਮਾਤਾ ਦਾ ਨਾਮ ਨਾ ਲਿਆ ਕਰ, ਸਾਨੂੰ ਦੁੱਖ ਲੱਗਦਾ। ਪਹਿਲਾਂ ਤਾਂ ਮੈਂ ਮਾਫੀ ਚਾਹਣਾ ਜਿਨ੍ਹਾਂ ਨੂੰ ਵੀ ਦੁੱਖ ਲੱਗਿਆ ਹੋਵੇ। ਬਾਕੀ ਮੈਂ ਪਹਿਲਾਂ ਵੀ ਮੈਂਸ਼ਨ ਕੀਤਾ ਸੀ, ਸਾਰੇ ਧਰਮ ਮੇਰੇ ਲਈ ਬਰਾਬਰ ਆ, ਸਾਰਿਆਂ ਦੀ ਰਿਸਪੈਕਟ ਆ। ਮੇਰੇ ਕਹਿਣ ਨਾਲ ਕਿਸੇ ਨੇ ਚੰਗਾ ਜਾਂ ਮਾੜਾ ਨਹੀਂ ਹੋ ਜਾਣਾ, ਬਸ ਕੁਝ ਲੋਕ ਫੁੱਦੂ ਆ ਜਿਨ੍ਹਾਂ ਨੂੰ ਵਿੱਚ ਲਿਆਉਣਾ ਪੈਂਦਾ ਆ, ਲਾਪਾ ਕਰਨੀ ਪੈਂਦੀ ਆ। ਬਸ ਤੁਹਾਨੂੰ ਇੱਕੋ ਬੇਨਤੀ ਆ ਵੀ ਵੀਡੀਓ ਨੂੰ ਐਂਟਰਟੇਨਮੈਂਟ ਪਰਪਸ ਨਾਲ ਦੇਖਿਆ ਕਰੋ, ਦਿਲ ਤੇ ਨਾ ਲਿਆ ਕਰੋ। ਅਗਰ ਕੋਈ ਇੱਕ ਅੱਧਾ ਮਿੰਟ ਵਿੱਚੋਂ ਇਹੋ ਜਿਹਾ ਲੱਗਦਾ ਵੀ ਜਿਹੜਾ ਤੁਹਾਨੂੰ ਨਹੀਂ ਪਸੰਦ ਆ ਤਾਂ ਸਕਿਪ ਕਰ ਦਿਆ ਕਰੋ, ਮਨ ਤੇ ਨਾ ਲਿਆ ਕਰੋ, ਹੱਸ ਖੇਡ ਕੇ ਜਾਇਆ ਕਰੋ ਵੀਡੀਓ ਦੇਖ ਕੇ। ਬਸ ਮੈਨੂੰ ਲੱਗਦਾ ਬਹੁਤ ਬੋਲਤਾ, ਤੁਸੀਂ ਵੀ ਕਾਹਲੇ ਪਈ ਜਾਂਦੇ ਹੋਣੇ ਵੀਡੀਓ ਦੇਖਣ ਲਈ। ਬਾਕੀ ਮੈਨੂੰ ਪੂਰੀ ਉਮੀਦ ਹੈ ਮੈਂ ਕੀ ਕਹਿਣਾ ਚਾਹਣਾ ਤੁਸੀਂ ਸਮਝ ਗਏ ਹੋਣੇ। ਹੁਣ ਵੀਡੀਓ ਦੇਖੋ।
ਨਹੀਂ, ਮੈਂ ਤਾਂ
ਤੁਸੀਂ ਫੀਮ ਖਾਂਦੇ?
ਐਨੀਵੇਜ਼, ਉਹਨੇ ਆਪਣੀ ਬੇਟੀ ਨੂੰ ਕੰਟਰਾਸੈਪਟਿਵ ਪਿਲਸ ਦੇ ਕੇ ਭੇਜੀਆਂ ਹੁੰਦੀਆਂ, ਉਹਦੇ ਬੈਗ 'ਚ ਹੁੰਦੀਆਂ।
ਜਿੱਦਾਂ ਮੈਂ ਤੁਹਾਨੂੰ ਕਹਾਂ ਤੁਸੀਂ ਕੋਈ ਗੁੱਸੇ ਜਿਹੇ ਵਾਲਾ ਐਕਸਪ੍ਰੈਸ਼ਨ ਦੇਣਾ ਹੁਣੇ, ਕਿੱਦਾਂ ਦਵੋਗੇ?
ਹਾਂਜੀ ਸਰ, ਸਰ ਤੁਹਾਡੀ ਇੰਟਰਵਿਊ ਲੈਣੀ ਸੀ।
ਲੈਣੀ ਕੀ ਹੁੰਦਾ? ਪਹਿਲਾਂ ਮੈਨੂੰ ਐਂ ਦੱਸੋ, ਤੁਹਾਨੂੰ ਰਿਪੋਰਟਰ ਕਿਹਨੇ ਬਣਾਇਆ? ਲੈਣ ਨੂੰ ਉਹ ਬੁੰਡ ਹੈ ਮੇਰੀ।
ਪਾਣੀ ਐਡਾ ਗੰਦਾ ਹੋ ਗਿਆ, ਜਿਹੜਾ ਇੱਕ ਬੁੰਡ ਵੀ ਧੋ ਲੈਂਦਾ ਉਹਨੂੰ ਵੀ ਖੁਰਕਦਾ ਖੁਰਕ ਮੁੱਦਾ ਸੌਂਦਾ ਰਾਤ ਨੂੰ।
ਤੂੰ ਐ ਗੜਵਾ।
Name thirty Shaheeds.
Sidhu Moose.
ਤੇਰੀ ਮਾਂ ਦੀ ਲੰਨ, ਤੇਰੀ ਕਲੰਨ ਦੀ।
ਹਾਂਜੀ, ਦੇਖ ਲਈ ਇੰਟਰੋ। ਹੁਣ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਬੈਲ ਆਈਕਨ ਔਨ ਨਹੀਂ ਕੀਤਾ ਹੋਇਆ ਉਹ ਬੈਲ ਆਈਕਨ ਔਨ ਕਰ ਲਓ ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਹੁਣ ਵੀਡੀਓ ਦੇਖੋ।
ਅੱਜ ਹੋਣਾ ਦੀਦਾਰ ਮਈਆ ਦਾ।
ਇਹ ਮੈਨੂੰ ਪਰਮੀਸ਼ ਵਰਮਾ ਲੱਗੀ ਜਾਂਦਾ। ਦਿਹਾੜੀ ਤੋਂ ਬਚਣ ਦਾ ਤਰੀਕਾ। ਕਿੰਨਾ ਦਿਨ ਕਿੰਨਾ ਦਿਨ ਖਾ ਲੇਗਾ ਚੋਰੀਆਂ ਠੱਗੀਆਂ ਕਰਕੇ, ਕਿੰਨਾ ਦਿਨ?
ਅੱਜ ਹੋਣਾ ਦੀਦਾਰ।
ਇਹਦੀ ਪੱਲੇਦਾਰੀ ਤੇ ਪਾੜੀ ਹੋਣੀ ਕਿਸੇ ਨੇ। ਕਿਹੜੀ ਮਾਤਾ ਜਿਹੜੀ ਕਹਿੰਦੀ ਬੰਦਾ ਔਰਤ ਬਣ ਕੇ ਮੈਨੂੰ ਮੰਨੇ।
ਬਾਤ ਸਹੀ ਹੈ।
ਸੀਗੇ ਵਾਲ ਵਾਂਗੂ ਅੱਖ ਵਿੱਚ ਰੜਕਦੇ ਮੇਰੇ।
ਭਾਈ ਤੁਮ ਟੀਵੀ ਪੇ ਆਇਆ ਕਰੋ ਕਿਉਂਕਿ ਹਮ ਟੀਵੀ ਨਹੀਂ ਦੇਖਤੇ।
ਭੱਜ ਭੱਜ ਜਾਣਾ ਏ ਲੜਾਈ ਦੇ ਤੂੰ ਨੇੜੇ।
ਸੀਗੇ ਵਾਲ ਵਾਂਗੂ ਅੱਖ ਵਿੱਚ।
ਬਾਈ ਤੂੰ ਕਿਸੇ ਬਾਬੇ ਨੂੰ ਪੁੱਛ ਲਾ, ਸਾਰਾ ਦਿਨ ਆਤਮਾ ਨਾਲ ਲੜੀ ਜਾਂਦਾ।
ਸਿਰੇ ਦੀਆਂ ਝੂਠਾਂ ਦੇ ਸੀ ਕੀੜੇ ਲੜਦੇ।
ਅਗਲੇ ਨੇ ਸਿਰ ਤੇ ਮਾਰ ਦੇਣੀ ਸੀ, ਐਨਕ ਬਾਅਦ ਚ ਪਾਲਾ ਯਾਰ।
ਅਟੈਂਸ਼ਨ ਤੇਰੀ ਪਾਉਣ ਨੂੰ ਅੱਖੀਆਂ ਵਿੱਚ ਪਾਵਾਂ ਕਜਲਾ। ਅੱਖੀਆਂ ਵਿੱਚ ਪਾਵਾਂ ਕਜਲਾ। ਅਟੈਂਸ਼ਨ ਤੇਰੀ ਪਾਉਣ ਨੂੰ।
ਆ ਕੀ ਬਣਾਤਾ ਗਾਣੇ ਦਾ, ਧੱਕੇ ਨਾਲ ਹੀ ਕਿਊਟ ਬਣੀ ਜਾਣਗੇ।
ਅੱਖੀਆਂ ਵਿੱਚ ਪਾਵਾਂ ਕਜਲਾ। ਅਟੈਂਸ਼ਨ ਤੇਰੀ ਪਾਉਣ ਨੂੰ ਅੱਖੀਆਂ ਵਿੱਚ ਪਾਵਾਂ ਕਜਲਾ। ਮੈਂ ਤੈਨੂੰ ਸੋਹਣੀ ਲੱਗ ਜਾ ਪਤਾ ਨਹੀਂ ਕਿੱਦਾਂ। ਮੈਂ ਤੈਨੂੰ ਸੋਹਣੀ ਲੱਗ ਜਾ ਪਤਾ ਨਹੀਂ ਕਿੱਦਾਂ।
ਬੀਬਾ ਖੜ ਕੇ ਦੱਸ ਪਹਿਲਾਂ ਗੱਲ ਕੀ ਹੋਈ ਏ। ਵੀਰ ਜੇ ਕੁਝ ਬੋਲਾਂ ਜ਼ਮਾਨਤ ਤਾਂ ਕਰਾ ਦੋਗੇ? ਆਂਟੀ ਜੀ ਗਾਣੇ ਦਾ ਜਲੂਸ ਕੱਢਤਾ ਤੁਸੀਂ ਤਾਂ।
ਅਟੈਂਸ਼ਨ ਤੇਰੀ ਪਾਉਣ ਨੂੰ ਅੱਖੀਆਂ ਵਿੱਚ ਪਾ।
ਚਾਚੀ, ਕਿਹੜੇ ਚੱਕਰਾਂ 'ਚ ਤੂੰ? ਜਾ ਕੇ ਨਿਆਣੇ ਸੰਭਾਲ। ਇਹ ਕੌਣ ਹੈ? ਜਸਵਿੰਦਰ ਬਰਾੜ ਦੀ ਰਿਸ਼ਤੇਦਾਰ ਲੱਗ ਰਹੀ ਹੈ ਮੈਨੂੰ ਤਾਂ। ਰੋਟੀ ਰਾਟੀ ਬਣਾਓ ਘਰ ਜਾ ਕੇ, ਕਿਹੜੇ ਕੰਮੀ ਪੈ ਗਏ? ਸ਼ਰੇਆਮ ਗੀਤ ਦਾ ਬਲਤਕਾਰ ਕਰਤਾ।
ਰਿਸ਼ਤੇਦਾਰਾਂ ਦੇ ਫੋਨ ਖੜਕ ਗਏ।
ਖੜ ਕੇ ਦੱਸ ਕੀ ਆ? ਬੁੰਡ 'ਚ ਸਪਰਿੰਗ ਲੱਗਿਆ, ਇੰਨਾ ਭੱਜਿਆ ਫਿਰਦਾ। ਦਿਨ ਚੜ੍ਹਦੇ ਨਵੇਂ ਨਵੇਂ ਘੂਸੇ ਆਈ ਜਾਂਦੇ ਸਾਲੇ। ਮੌਤ ਆ ਜੇ ਪਰ ਇਹੋ ਜਿਹਾ ਕੌਨਫੀਡੈਂਸ ਨਾ ਆਵੇ।
ਚਾਂਬਲ ਗਿਆ ਕਹਿੰਦੇ ਕਾਕਾ ਜੀ।
ਸਟੂਲਾ ਬਣ ਗਿਆ ਕਾਕਾ ਜੀ, ਮੁੰਡਾ ਮਟਿਆਰ ਹੋ ਗਿਆ। ਆਜ਼ਾਦੀ ਫਸ ਗਈ ਸੀ, ਮਸਾਂ ਹੀ ਮਿਲੀ। ਆਜ਼ਾਦੀ ਰੁਕ ਗਈ ਸੀ। ਚਲੋ ਸੋਹਣਾ ਨਿਬੜ ਗਿਆ। ਕਿਹੜੇ ਭੈਣ ਚੋਦ ਨੇ ਨਾਂਗਵਾਲ ਪਾਇਆ ਸੀ ਰੱਸੇ ਨੂੰ? ਪਹਿਲਾਂ ਇਹ ਦੱਸੋ ਵੀ ਗੰਢ ਪੱਕੀ ਕਿਹਨੇ ਪਾਈ ਏ? ਬਾਈ ਨੇ ਸਲੂਟ ਐਵੇਂ ਮਾਰਿਆ ਜਿਵੇਂ ਬਿੱਲੇ ਹਲਵਾਈ ਨੂੰ ਚਾਹ ਦਾ ਆਰਡਰ ਦਿੱਤਾ ਹੋਵੇ। ਪਤੰਦਰ ਨੇ ਸਾਜੀ ਵੀ ਕਨਫਿਊਜ਼ ਕੀਤੇ ਪਏ ਆ। ਵੰਡਾਲੀ ਬਣਿਆ ਬੈਠਾ। ਕੰਜਰ ਦੇ ਅੱਗੇ ਵੀ ਕੁਝ ਬੋਲ। ਇਹਨੇ ਕਾਲੀ ਮਾਤਾ ਤੋਂ ਤਰਸ਼ੂਲ ਖਾਣੇ ਲੱਗਦਾ। ਭਰਾਵੋ, ਇਹਨੂੰ ਮਾਈਕ ਦੀ ਥਾਂ ਦਾਤਨ ਫੜਾਓ, ਆਪਣੇ ਦੰਦ ਸਾਫ਼ ਕਰੇ। ਕੰਮ ਤਾਂ ਤਰਸ਼ੂਲ ਖਾਣ ਵਾਲਿਆ ਵੈਸੇ। ਪਤੰਦਰ ਸੁਰ ਤਾਂ ਸਲੀਮ ਮਾਸਟਰ ਵਾਲੇ ਲਾਉਂਦਾ। ਢੋਲੀ ਵੀਰ ਸੋਚਾਂ 'ਚ ਪਿਆ, ਵਜਾਵਾਂ ਜਾਂ ਫਿਰ ਜਾਵਾਂ। ਅੱਗੇ ਭੁੱਲ ਗਿਆ ਲੱਗਦਾ ਨੋਟ ਦੇਖ ਕੇ। ਪਿੰਡ ਦੇ ਪਿੰਡ ਰੁੜ ਰਹੇ ਆ, ਤੂੰ ਕਿਹੜੇ ਪਿੰਡ ਰਹਿਣਾ? ਖਬਰਦਾਰ ਜੇ ਕਿਸੇ ਹੱਥ ਵੱਲ ਦੇਖਿਆ। ਮੈਂ ਤੁਹਾਡਾ ਬਹੁਤ ਵੱਡਾ ਫੈਨ ਆ, ਮੈਨੂੰ ਮਿਲੋ, ਮੈਂ ਤੁਹਾਡੀਆਂ ਲੱਤਾਂ ਤੋੜਨੀਆਂ। ਬੈਠਾ ਤਾਂ ਐਵੇਂ ਆ ਜਿਵੇਂ ਸੁਖਬੀਰ ਬਾਦਲ ਦਾ ਚੇਲਾ ਹੁੰਦਾ। ਮੁੰਡਾ ਵੀ ਕਾਲਾ ਕਰਤਾ ਭੈਣ ਨੇ ਤਾਂ। ਮਾਮਾ ਰੰਗ ਕਰਵਾ ਕੇ ਉਵੇਂ ਹੀ ਲੈ ਆਇਆ, ਕਮਲਿਆ ਸੁੱਕ ਤਾਂ ਲੈਣ ਦਿੰਦਾ।
ਆਹ ਭੈਣ ਦਾ ਲੋੜਾ ਅੱਡ ਸੁੱਖ ਰਤੀਆ ਬਣਿਆ ਫਿਰਦਾ।
ਸਨੈਪਚੈਟ ਤੇ ਮੈਨੂੰ ਲੋਕੀ ਇੰਨੇ ਫੇਕ ਤੇ ਭੈੜੇ ਲੱਗਦੇ ਨੇ, ਓਨੈਸਟਲੀ ਸਪੀਕਿੰਗ। ਪਤਾ ਨਹੀਂ ਕਿੰਨੂੰ ਕਿੰਨੂੰ ਲੱਗਣੀ ਜਿਹੜੇ ਸਨੈਪਚੈਟ ਭੇਜਣਗੇ, ਫੀਮ ਦੀ ਡੱਬੀ ਖੋਲ ਰਹੇ ਨੇ ਜਾਂ ਇਦਾਂ ਗੋਲੀ ਵੱਟ ਰਹੇ ਨੇ ਜਾਂ ਚਾਹ ਨਾਲ ਲੈ ਰਹੇ ਨੇ, ਮਤਲਬ।
ਤੂੰ ਸ਼ੀਸ਼ੇ ਅੱਗੇ ਬੁੰਡ ਹਿਲਾ ਕੇ ਕਿਹਨੂੰ ਇੰਪ੍ਰੈਸ ਕਰਦੀ ਆ? ਬੁੰਡ ਹਿਲਾਉਣ ਦਾ ਕਿਹੜਾ ਕੋਈ ਖਰਚਾ? ਫੀਮ ਦਾ ਰੇਟ ਚੈੱਕ ਕਰ ਕੀ ਚੱਲਦਾ।
ਬਾਤ ਸਹੀ ਹੈ।
ਤੇਰੀ ਕਿਉਂ ਬੁੰਡ ਮੱਚਦੀ ਸਾਲੀ ਨਸ਼ੇੜੀ ਦੀ? ਦੋ ਟਕੇ ਦੀ ਨਚਾਰ।
ਕੀ ਸ਼ੋਅ ਕਰ ਰਹੇ ਨੇ? ਵਾਟ ਕਿ ਇਹਦੇ ਨਾਲ ਕੁੜੀ ਬਹੁਤ ਇੰਪ੍ਰੈਸ ਹੋ ਜਾਊਗੀ ਜਾਂ ਤੁਸੀਂ ਬੜੇ ਸ਼ਾਹੂਕਾਰ ਲੱਗੋਗੇ ਜਾਂ ਫਿਰ ਬਹੁਤ ਪੈਸਾ ਹੈ ਤੁਹਾਡੇ ਕੋਲ, ਮਤਲਬ ਕੀ ਸ਼ੋਅ ਕੀ ਹੋ ਰਿਹਾ ਹੈ?
ਜੀ ਜੀ।
ਮੇਰੇ ਹਿਸਾਬ ਨਾਲ ਤੁਸੀਂ ਨਸ਼ੇੜੀ ਹੋ, ਮੈਂ ਲਿਟਰਲੀ ਨਸ਼ੇੜੀ ਹਾਂ।
ਐਵੇਂ ਭੈਣ ਹੀ ਆ ਵੀ ਭੌਂਕੀ ਜਾਂਦੀ ਆ। ਗੁੱਡੀ, ਤੂੰ ਆਪ ਵੀ ਉਹੀ ਫੀਮ ਵਾਲੇ Song ਤੇ ਠੁਮਕੇ ਲਾਉਣੀ ਆ।
ਅਰਸ਼ ਨੇ ਰੱਖਿਆ ਕੁੱਤਾ, ਹਮ, ਅਰਸ਼ ਨੇ ਰੱਖਿਆ ਕੁੱਤਾ, ਹਮ।
ਵੇਚ ਦੇ ਮੇਰੇ ਛੋਟੇ ਵੀਰ ਜਲਦੀ।
ਅਰਸ਼ ਕੁੱਤਾ ਬਣ ਕੇ ਸੁੱਤਾ, ਹਮ, ਕੁੱਤਾ ਖੋਲ ਕੇ ਅਰਸ਼ ਦੇ ਕੋਲ। ਹਮ।
ਕਾਸ਼ ਆਨਲਾਈਨ ਰੋੜੇ ਵੱਜਦੇ ਹੁੰਦੇ। ਹਟੀ ਨਾ ਜਿੰਨਾ ਚਿਰ ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਵੀਰ ਚੱਕ ਕੇ ਨਹੀਂ ਲੈ ਜਾਂਦਾ।
ਤੂੰ ਐ ਗੜਵਾ ਸੱਜਣਾ ਵੇ ਮੈਂ ਆਇਆ, ਤੂੰ ਐ ਗੜਵਾ।
ਇਹਦੀ ਹੇਕ ਨਾਲੋਂ ਲੰਬਾ ਮੈਂ ਗਰਾਰਾ ਕਰ ਲੈਣਾ। ਬੁਕਿੰਗ ਕਰਾਉਣ ਵਾਲਿਆਂ ਦੀ ਭੈਣ ਦੀ ਕਰ ਲੋ ਘਿਓ ਨੂੰ ਭਾਂਡਾ, ਕੜਵਾ ਤਾਂ ਚਿੱਬਾ ਕਰਤਾ ਇਹਨੇ। ਨੱਕ ਦੇ ਨਾਲ ਨਾਲ ਇਹ ਕੰਨਾਂ ਕੁੰਨਾਂ ਚ ਵੀ ਆਵਾਜ਼ਾਂ ਕੱਢੀ ਜਾਂਦੀ ਪਤੰਦਰਨੀ।
ਆਉਣ ਵਾਲੇ ਦਸ ਸਾਲਾਂ ਦੇ ਵਿੱਚ ਬੱਲੂ ਆਪਣੇ ਆਪ ਨੂੰ ਕਿੱਥੇ ਦੇਖਦਾ ਹੈ?
ਮੈਂ ਬਾਲੀਵੁੱਡ।
ਬਾਲੀਵੁੱਡ ਜਾਣਾ ਤੁਹਾਡਾ ਚਾਅ ਹੈ ਤੁਹਾਡਾ, as an actor, as a choreographer?
Both.
ਕੰਮ ਕਰ ਚੁੱਕੇ ਹੋ ਤੁਸੀਂ ਬਾਲੀਵੁੱਡ ਦੇ ਵਿੱਚ?
ਬਟ ਮਤਲਬ ਕਿ ਮੈਨੂੰ ਫੋਲੋ ਕਰਦੇ ਨੇ। ਹੀਰਾ ਮੰਡੀ ਮੂਵੀ ਦੇਖੀ?
ਹਾਂਜੀ।
ਉਹਦੇ ਵਿੱਚ ਜਿਹੜੇ ਜਿਨ੍ਹਾਂ ਦੀ ਡੈਥ ਨਹੀਂ ਹੋ ਜਾਂਦੀ ਹੁੰਦੀ, ਜੋ ਜਾਂਦੇ ਹੁੰਦੇ ਉਹ ਉਹ ਮੈਨੂੰ ਫੋਲੋ ਕਰਦੇ ਆ। ਰੀਚਾ ਚੱਡਾ, ਉਹ ਮੈਨੂੰ ਫੋਲੋ ਕਰਦੇ ਆ।
ਹੂੰ।
ਕਈ ਮਤਲਬ ਕਿ ਜਿਹੜੇ
ਬੱਲੂ ਨੂੰ ਫੋਲੋ ਵੀ ਹੀਰਾ ਮੰਡੀ ਫਿਲਮ ਵਾਲੀ ਨੇ ਕੀਤਾ। ਬੱਲੂ ਗਸ਼ਤੀ, ਬਾਲੀਵੁੱਡ ਵਾਲੇ ਬੱਲੂ ਦੀ ਲਾਈਨ ਨੂੰ ਫਿਰਦੇ। ਬੱਲੂ ਤੇਰਾ ਬਲਬ ਬੁਝਾ ਦੇਣਾ ਬੰਬੇ ਵਾਲਿਆਂ ਨੇ। ਬੱਲੂ ਲੋਕਲ ਗਸ਼ਤੀ। ਲੋਕ ਸੈਟਲ ਹੋਣ ਲਈ ਜਾਂਦੇ ਆ ਬੰਬੇ, ਇਹ ਕਹਿੰਦਾ ਮੈਂ ਸੈਟਲ ਹੋ ਕੇ ਬੰਬੇ ਜਾਊਂ।
ਪਾਣੀ ਐਡਾ ਗੰਦਾ ਹੋ ਗਿਆ, ਜਿਹੜਾ ਇੱਕ ਬੁੰਡ ਵੀ ਧੋ ਲੈਂਦਾ ਉਹਨੂੰ ਖੁਰਕਦਾ ਖੁਰਕ ਮੂਧਾ ਸੌਂਦਾ ਰਾਤ ਨੂੰ। ਉਹ ਭੈਣੀ ਜਾਊਗਾ, ਉਹਨੇ ਮੁੜ ਕੇ ਵੋਟਾਂ ਕਿੱਥੋਂ ਪਾਈਆਂ? ਬੁੰਡ ਖੁਰਕ ਖੁਰਕ ਸਾਰੀ ਰਾਤ ਮਰ ਜਾਂਦਾ।
ਹੈ ਸਾਲਾ ਕੀ ਕਹੀ ਜਾਂਦਾ ਆ, ਕੰਮ ਬੁੰਡੋ ਬੁੰਡੀ ਹੋਇਆ ਪਿਆ। ਫੇਰ ਕਹਿੰਦੇ ਆ ਬੂਟਾ ਗਾਲਾਂ ਕੱਢਦਾ।
ਤੇ ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ, ਜਿਹੜਾ ਲੰਘਦਾ ਉਹਦੀ ਵੀ ਹਾਲਤ ਮੰਦੀ ਜੋ ਹੈ, ਇੰਨੀ ਮੰਦੀ ਹਾਲਤ ਜੋ। ਸਾਡੀ ਹੱਥ ਜੋੜ ਕੇ ਬੇਨਤੀ ਆ ਭਰਾਵਾ, ਤਹਿਸੀਲਦਾਰ ਐਸਡੀਐਮ ਨੂੰ ਘਲਾ ਤੇ ਸਾਡਾ ਪਾਣੀ ਬਾਹਰ ਕੱਢ ਦੇ। ਸਾਡੀਆਂ ਬੀਬੀਆਂ ਵਿਚਾਰੀਆਂ, ਬੰਦਾ ਤੇ ਕਿਤੇ ਮਧਾਣੀਆਂ ਨੂੰ ਖੁਰਕ ਕੇ ਸਾਰ ਨੂੰ ਬੀਬੀਆਂ ਕਰਨਗੀਆਂ।
ਪਿਛਲਿਆਂ ਦਾ ਹਾਸਾ ਨਹੀਂ ਰੁਕਣ ਡਿਆ। ਬਸ ਕਰ, ਬੀਬੀਆਂ ਨੂੰ ਵੇਚ ਨਾ ਲਿਆ। ਬੀਬੀਆਂ ਕੀ ਕਰਨਗੀਆਂ, ਬੰਦਾ ਤਾਂ ਮੈਦਾਨੀ ਵਾਂਗੂ ਖੁਰਕ ਕੇ ਸਾਰ ਲੂ।
ਹੋਰ ਰਾਸ਼ਟਰੀ ਗਾਨ। ਜਨ ਗਨ ਮਨ ਵਜੀਦਾਇਕ।
ਤੁਹਾਨੂੰ ਕੀ ਲੱਗਦਾ ਗੋਰਿਆਂ ਨੇ ਆਪਾਂ ਨੂੰ ਆਜ਼ਾਦ ਕੀਤਾ ਹੋਣਾ? ਇਹਦੀ ਹਿੱਕ 'ਚ ਹੀ ਝੰਡਾ ਮਾਰਨਾ ਰਵਿੰਦਰਨਾਥ ਨੇ।
ਜਾਇਆ ਹੈ ਭਾਰਤੀ ਭਾਗ ਵਿਧਾਤਾ, ਗੁੰਜਦਾ ਤੁੰਜਦਾ ਤੇ ਜੰਤਮ ਗੰਗਾ ਊਸਲ ਚਲਦੀ ਤਰੰਗ ਸਭ ਜੁਗ ਜਾ।
ਪੱਕਾ ਟੱਟੀ ਆਉਂਦੀ ਹੋਣੀ ਤਾਂ ਹੀ ਸ਼ਾਰਟਕਟ ਮਾਰਿਆ।
ਸਾਨੂੰ ਵੀ ਭੁਲਾ ਤਾ। ਫਿਰ ਕੀ ਹੋਇਆ, ਟਿਊਨ ਤਾਂ ਅਗਲੇ ਨੂੰ ਸਾਰੀ ਆਉਂਦੀ।
ਮੈਦਾਨ ਤੇਰਾ ਹੈ ਆਦੂ ਤੇ ਜਾਨ ਚ ਜಯ ਹੈ, ਜಯ ਹੈ, ਜੈ ਹੈ, ਜੈ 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 ਹੈ।
ਸੁਣਨ ਵਾਲੇ ਨੇ ਪਤਾ ਨਹੀਂ ਕਿਵੇਂ ਹਾਸਾ ਰੋਕਿਆ ਹੋਊ। ਇਹ ਉਹ ਬੱਚੇ ਹਨ ਜਿਹੜੇ ਸਕੂਲ ਵਿੱਚ ਪ੍ਰਾਰਥਨਾ ਹੋਣ ਤੋਂ ਬਾਅਦ ਆਉਂਦੇ ਸੀ। ਟੈਗੋਰ ਨੇ ਮਾਂ ਦੀ ਗਾਲ ਕੱਢੀ ਹੋਊ ਸੁਣ ਕੇ।
ਹਾਂਜੀ, ਤਾਂ ਆਪਾਂ ਫੰਕਸ਼ਨ ਤੋਂ ਆ ਗਏ ਸੀਗੇ ਤੇ ਦੀਦੀ ਬੋਲੇ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਜੀ, ਮੈਂ ਝੁੰਬੇ ਵਾਲੀ ਸ਼ਿੰਦੀ ਤੇ ਇੱਧਰ ਸਾਡਾ ਜੀਜੂ ਦੀਪ ਜੀ ਤੇ ਇੱਧਰ ਮੇਰੀ ਛੋਟੀ ਭੈਣ ਸੋਨੂ ਤੇ ਇੱਧਰ ਇਹਦਾ ਤੇਰਾ ਨਾਂ ਕੀ ਹੈ ਮਰਨਿਆ?
ਹੁਸਨ।
ਆ ਜਿਹੜੀ ਵਿਚਾਲੇ ਬੈਠੀ ਐਂ ਲੱਗਦਾ ਜਿਵੇਂ ਲਾਸ਼ ਨੂੰ ਦਵਾਈ ਲਾਈ ਹੋਵੇ, ਵਿੱਚ ਫਲੈਸ਼ ਲਾਈਟ ਜਗ ਰਹੀ ਆ।
ਸਾਡਾ ਅਸੀਂ ਇਕੱਠੇ ਪ੍ਰੋਗਰਾਮ ਲਾ ਕੇ ਆਏ ਤੀਆਂ ਦਾ ਤੇ ਮੈਂ ਤੁਹਾਨੂੰ ਇੱਕ ਗੱਲ ਕਰਦੀ ਆ ਹੈ, ਤੇ ਜਿਹੜੇ ਤੁਸੀਂ ਗਲਤ comment ਕਰਦੇ ਆ, ਜਿਹੜੇ ਸੋਨੂ ਭੈਣ ਦੀ ਆਵਾਜ਼ ਤੇ ਬੁਲਾਉਂਦੇ ਤੇ ਡਾਂਗ ਦੇ
ਸਾਲਿਆ ਸੋਨੂ ਨੂੰ ਵੀ ਖੁਸਰਾ ਬਣਾ ਦਿੱਤਾ ਤੂੰ ਤਾਂ। ਮੂੰਹ ਤਾਂ ਰੰਗ ਲਿਆ, ਕੰਨ ਰਹਿ ਗਏ।
ਹਲਕ ਚ ਤੁਸੀਂ ਕਹਿਣਾ ਕੋਈ ਬੋਲਦਾ ਨਹੀਂ, ਮੂੰਹ 'ਚ ਉਂਗਲ ਪਾ ਕੇ ਵੇਖ ਲੈਣੇ ਸੱਪ ਲੜੀ ਵਾਲੇ ਨਾ ਹੋਣ। ਹਿਸਾਬ ਨਾਲ ਹੁਣ ਮੈਂ ਆਉਂਗੀ, ਜਿਹਦਾ ਪਤਾ ਲੱਗੇ ਦੀ ਆਵਾਜ਼ 'ਚ ਵੀਡੀਓ ਬਣਾਈ, ਜਿਹਨੇ ਗਲਤ comment ਕੀਤਾ ਤਾਂ ਮੈਂ ਗੱਡੀ ਭਰ ਕੇ ਆਉਂਗੀ, ਮਰ ਜਾਣੇ ਨਾ ਹੋਣ। ਚੰਗਾ, ਸਤਿ ਸ੍ਰੀ ਅਕਾਲ।
ਸਮਝ ਗਏ ਨਾ? ਐ ਸਪੋਰਟ ਆ ਸਾਨੂੰ ਨਾਲ, ਠੀਕ ਹੈ ਨਾ?
ਹਾਂ, ਤੂੰ ਮੈਨੂੰ ਤਾਂ।
ਸ਼ੋਅ ਨਿਗਾ।
ਭੈਣ ਚੋ ਵਿਚਕਾਰ ਬੈਠੀ ਡੈਣ ਦੇ ਕੇ ਇੱਕ ਵਾਰ ਤਾਂ ਤਰਾਹ ਨਿਕਲਦਾ। ਕੁਦਰਤ ਨਾਲ ਛੇੜਛਾੜ ਨਾ ਕਰੋ ਯਾਰ। ਹਾਂਜੀ, ਇੱਥੇ ਤੱਕ ਵੀਡੀਓ ਕਿੱਦਾਂ ਲੱਗੀ comment ਕਰਕੇ ਜਰੂਰ ਦੱਸਿਓ। ਅਗਰ ਇਹ ਵੀਡੀਓ ਤੁਸੀਂ ਬਾਈ ਅਗਸਤ ਨੂੰ ਦੇਖ ਰਹੇ ਹੋ ਤਾਂ ਅੱਜ ਮੇਰਾ ਬਰਥਡੇ ਆ, ਤੁਸੀਂ ਕਮੈਂਟਾਂ ਵਿੱਚ ਦੁਆਵਾਂ ਦੇ ਸਕਦੇ ਹੋ। ਮੈਂ ਮਿਲਦਾ ਤੁਹਾਨੂੰ ਕਮੈਂਟਾਂ ਵਿੱਚ ਹੀ, ਬਾਕੀ ਦਿਲੋਂ ਪਿਆਰ ਤੁਹਾਡੇ ਸਾਰਿਆਂ ਨਾਲ। ਇਸ ਤੋਂ ਬਾਅਦ ਥੋੜੀ ਜਿਹੀ ਵੀਡੀਓ ਆ ਦੇਖ ਕੇ ਜਾਇਓ, ਦੋ ਤਿੰਨ ਗਾਲਾਂ ਹੋਣਗੀਆਂ। ਜਿਨ੍ਹਾਂ ਨੇ ਹੈੱਡਫੋਨ ਨਹੀਂ ਲਗਾਏ ਹੈੱਡਫੋਨ ਲਗਾ ਲਓ, ਜਿਨ੍ਹਾਂ ਕੋਲ ਹੈੱਡਫੋਨ ਨਹੀਂ ਹੈਗੇ ਆਵਾਜ਼ ਘੱਟ ਕਰ ਲਿਓ। ਅਗਰ ਫਿਰ ਵੀ ਗਾਲਾਂ ਨਹੀਂ ਸੁਣਨਾ ਚਾਹੁੰਦੇ ਤਾਂ ਵੀਡੀਓ ਛੱਡ ਕੇ ਜਾ ਸਕਦੇ ਹੋ।
ਸੁਣਾਉਂਗਾ ਵੀ ਇੱਕ ਬੀਬੀ ਹੋਰ ਚੰਦ ਚਾੜੀ ਬੈਠੀ, ਉਹ ਵੀ ਸੁਣ ਲਓ ਕਿਹੜਾ ਚੰਦ ਉਹਨੇ ਚਾੜਿਆ। ਪਹਿਲਾਂ ਸੁਣ ਲਓ ਯਾਰ, ਪਹਿਲਾਂ ਬੀਬੀ ਸੁਣਾ ਮਾੜੀ, ਫਿਰ ਆਪਾਂ ਗੱਲ ਉਹ ਕਰਨ ਔਜਲੇ ਤੇ ਵੀ ਕਰਦੇ ਆਂ ਵੀ ਇਹ ਉਹ ਕੀ ਕਹਾਣੀ।
ਫੋਰਨਰ ਹੁੰਦੀ ਹੈ ਜਿਨ੍ਹਾਂ ਨੇ ਕਿਹਾ ਹੁੰਦਾ ਹੈ ਕਿ ਐਨੀਵੇਜ਼, ਉਹਨੇ ਆਪਣੀ ਬੇਟੀ ਨੂੰ ਕੰਟਰਾਸੈਪਟਿਵ ਪਿਲਸ ਦੇ ਕੇ ਭੇਜੀ ਹੁੰਦੀ ਹੈ, ਉਹਦੇ ਬੈਗ 'ਚ ਹੁੰਦੀ ਹੈ। ਤੇ ਉਹਦੀ ਫਰੈਂਡ ਉਹਨੂੰ ਪੁੱਛਦੀ ਹੈ ਕਿ ਇਹ ਕੀ? ਉਹ ਕਹਿੰਦੇ ਮੇਰੀ ਮਦਰ ਨੇ ਮੈਨੂੰ ਦਿੱਤੀ ਸੀ ਕਿ ਬੇਟਾ ਜਾ ਦੁਨੀਆ ਘੂਮ, ਕਿਸੇ ਚੀਜ਼ ਸੇ ਡਰਨਾ ਨਹੀਂ, ਐਕਸੀਡੈਂਟਸ do happen.
ਹੈ ਹੀ ਗਸਤੌੜਾ ਇਹ ਕੰਜਰੀ, ਇਸ ਨੂੰ ਪੰਜਾਬ ਚੋਂ ਬਾਹਰ ਕੱਢੋ ਸਾਲੀ ਨੂੰ। ਇਸ ਬੀਬੀ ਨੂੰ ਪੁੱਛੋ ਕਿ ਤੇਰੀ ਮੰਮੀ ਹਰ ਰੋਜ਼ ਤੇਰੇ ਪਰਸ ਵਿੱਚ ਕਿੰਨੀਆਂ ਗੋਲੀਆਂ ਪਾ ਕੇ ਘਰੋਂ ਤੋਰਦੀ ਹੈ। ਸਾਬਤ ਕਰ ਤਾਂ ਕੰਜਰ ਕੰਜਰੀਆਂ ਹੀ ਹੁੰਦੇ ਆ ਇਹ ਕਲਾਕਾਰ, ਹੋਰ ਇਹਨਾਂ ਨਚਾਰਾਂ ਤੋਂ ਕੀ ਆਸ ਰੱਖਣੀ ਆ।
ਹੁੰਦੇ ਐਕਸੀਡੈਂਟ, ਬਟ ਆਪਦੀ ਜ਼ਿੰਦਗੀ ਨਹੀਂ ਛੱਡਦੇ। ਸੋ I think ਉਹ ਵੀ ਤਾਂ ਲੋਕ ਨੇ, how come so much difference?
ਇਹ ਤਾਨੀਆਂ ਆਪਣੀ ਕੁੜੀ ਨੂੰ ਗੋਲੀਆਂ ਦੇ ਦਿਆ ਕਰੇ ਜਦੋਂ ਹੋਏ ਇਹਦੇ।
ਵੀ ਲੀਲੀਆਂ ਫਿਲਮਾਂ ਬਣਾਉਣ ਵਾਲੀ ਬੀਬੀ ਨੇ ਆਪਦੀ ਕੁੜੀ ਦੇ ਝੋਲੇ ਦੇ ਵਿੱਚ ਗੋਲੀਆਂ ਪਾਤੀਆਂ ਵੀ ਜਾ ਤੂੰ ਦੁਨੀਆ ਘੁੰਮ, ਜੇ ਕੋਈ ਖੁਦਾ ਨਾ ਖਾਸਤਾ ਘਟਨਾ ਵਾਪਰਦੀ, ਐਕਸੀਡੈਂਟ ਹੋ ਗਿਆ, ਤੇਰੇ ਜਵਾਕ ਠਹਿਰ ਗਿਆ, ਤੇ ਗੋਲੀਆਂ ਲਈ ਤੇ ਹਾਂ ਸਾਫ਼।
ਡਿਸਕਾਰਡ ਕਰ ਦੇ।
ਐਨੀਵੇਜ਼, ਉਹਨੇ ਆਪਣੀ ਬੇਟੀ ਨੂੰ ਕੰਟਰਾਸੈਪਟਿਵ ਪਿਲਸ ਦੇ ਕੇ ਭੇਜੀਆਂ ਹੁੰਦੀਆਂ, ਉਹਦੇ ਬੈਗ 'ਚ ਹੁੰਦੀ ਹੈ। ਤੇ ਉਹਦੀ ਫਰੈਂਡ ਉਹਨੂੰ ਪੁੱਛਦੀ ਹੈ ਕਿ ਇਹ ਕੀ? ਉਹ ਕਹਿੰਦੇ ਮੇਰੀ ਮਦਰ ਨੇ ਮੈਨੂੰ ਦਿੱਤੀ ਸੀ ਕਿ ਬੇਟਾ ਜਾ ਦੁਨੀਆ ਘੂਮ, ਕਿਸੇ ਚੀਜ਼ ਸੇ ਡਰਨਾ ਨਹੀਂ, ਐਕਸੀਡੈਂਟਸ do happen.
ਦੁਨੀਆ ਘੁੰਮਣ ਤੇ ਮਰਾਉਣ 'ਚ ਫਰਕ ਆ। ਭੈਣ ਚ ਦਾਵੇ ਇਹੋ ਜਿਹੀ ਤਰੱਕੀ, ਅਸੀਂ ਪਿਛੜੇ ਹੀ ਚੰਗੇ। ਐਕਸੀਡੈਂਟ ਵਿੱਚ ਹੱਡ ਟੁੱਟਦੇ ਆ, ਥੱਲੇ ਵਾਲੀ ਨਹੀਂ। ਐਕਸੀਡੈਂਟ ਨਾਲ ਲੋੜੇ ਤੇ ਹੀ ਡਿੱਗਣਾ।
ਹੁੰਦੇ ਐਕਸੀਡੈਂਟ, ਬਟ ਆਪਦੀ ਜ਼ਿੰਦਗੀ ਨਹੀਂ ਛੱਡਦੇ ਨੇ। ਸੋ I think ਉਹ ਵੀ ਤਾਂ ਲੋਕ ਨੇ। How come so much difference?
ਤੁਸੀਂ ਯੂਪੀ ਦੇ ਲੋਕੋ ਪੰਜਾਬ 'ਚ ਗੰਦ ਪਾਇਆ। ਗਿਰੀ ਹੋਈ ਸੋਚ ਨੂੰ ਮਹਿੰਗੇ ਕੱਪੜਿਆਂ ਪਿੱਛੇ ਲੁਕਾਇਆ ਨਹੀਂ ਜਾ ਸਕਦਾ।
ਲਾਜ ਸ਼ਰਮ ਸਾਡੇ ਕਲਚਰ 'ਚ ਬਹੁਤ ਹੈ, ਬਟ ਸੋਚ ਥੋੜੀ ਕੁ ਵੱਡੀ ਅਸੀਂ ਕਰਾਂਗੇ।
ਖੱਚ ਜਨਾਨੀ ਸਿਰੇ ਦੀ, ਸੋਚ ਵੱਡੀ, ਸੋਚ ਖੁੱਲੀ। ਹੋਰ ਵੀ ਬਹੁਤ ਕਮੈਂਟ ਸੀ, ਬੜੀਆਂ ਲਾਹਣਤਾਂ ਪਾਈਆਂ ਲੋਕਾਂ ਨੇ। ਕੁਝ ਕੁ ਤੁਸੀਂ ਆਪ ਦੇਖ ਲਓ, ਬਾਕੀ ਤੁਹਾਡੇ ਹਿਸਾਬ ਨਾਲ ਸਹੀ ਹੈ ਜਾਂ ਗਲਤ comment ਕਰਕੇ ਜਰੂਰ ਦੱਸਿਓ। ਸਹੀ ਤਾਂ ਵੈਸੇ ਹੋ ਨਹੀਂ ਸਕਦਾ, ਬਾਕੀ comment ਜਰੂਰ ਕਰਕੇ ਜਾਇਓ।